ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਡੇ ਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਵਿੱਚ ਹੀ ਰਲ ਚੁੱਕਿਆ ਜੀ ਇਹ ਪਿੰਡ ਜੀ, ਨੇੜੇ ਲੁਹਾਰਾ ਚੌਂਕ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਵਪਾਰ ਦਾ ਕੰਮ ਆ ਜੀ। ਦੋ ਐਨੀਮਲ ਆ, ਇੱਕ ਤਾਂ ਤੋਕੜ ਆ, ਇੱਕ ਸੂਇਆ ਸਵਾਇਆ। ਮੇਰੀ ਸਪੈਸ਼ਲ ਬੇਨਤੀ ਹੋਊਗੀ, ਕੋਈ ਵੀ ਸੂਇਆ ਸਵਾਇਆ ਨਗ ਤੁਸੀਂ ਲੈਣ ਜਾਂਦੇ ਆ ਤੇ ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਗਗਨਪ੍ਰੀਤ ਸਿੰਘ, ਪਿੰਡ ਲੰਡੇ ਜੀ।
ਪਿੰਡ ਜੀ? ਹਾਂ, ਮੋਗੇ ਸ਼ਹਿਰ ਦੇ ਨਾ ਬਈ ਵਿੱਚ ਹੀ ਆ ਗਿਆ।
ਵਿੱਚ ਹੀ ਆ ਜਾਂਦਾ ਬਈ, ਨਾਲ ਹੀ ਇੱਥੋਂ ਆ ਮੋਗਾ ਸ਼ਹਿਰ।
ਠੀਕ ਆ, ਬੱਸ ਸਟੈਂਡ ਕਿੰਨੀ ਵਾਟ ਹੋਊ ਇੱਥੋਂ?
ਬੱਸ ਸਟੈਂਡ ਬਈ ਕਿਲੋਮੀਟਰ ਆ।
ਕਿਲੋਮੀਟਰ ਹੀ ਆ, ਤੇ ਲੁਹਾਰਾ ਚੌਂਕ ਵੀ ਇੰਨਾ ਕੀ ਹੋਊਗਾ।
ਇੰਨਾ ਇੰਨਾ ਕੁ ਲਵਾਰਾ।
ਠੀਕ ਹੈ ਵੀਰੇ, ਤੇ ਤੋਕੜ ਵੈੜ ਤੋਂ ਵੀਰੇ ਆਪਾਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹ?
ਸੂਆ ਵੀਰੇ ਮਾਲਕ ਨੇ ਦੂਜਾ ਦੱਸਿਆ, ਗਾਂਹ ਆਪਦੀ ਸਮਝਿਆ ਵੀਰ ਭਰਾ ਵੀ ਤੀਜਾ ਮੰਨ ਲਓ।
ਜਿਹੜਾ ਮਰਜ਼ੀ ਲੈ ਲੈ। AI ਵਗੈਰਾ ਹੋਈ ਹੈ ਜੀ ਇਹਦੀ?
ਇਹ ਆਈ ਨਹੀਂ ਵੀਰੇ।
ਕਿੰਨਾ ਦੁੱਧ ਜਿਹੜਾ ਆਪਾਂ ਜੋਖ ਦਾਂਗੇ ਜੀ?
ਦੁੱਧ ਬਈ 12 ਕਿਲੋ ਤੋਲਣ ਵਾਲਾ, ਆਪਦਾ ਵੀਰ ਭਰਾ ਇੱਥੇ ਚੋ ਕੇ ਤਸੱਲੀ ਕਰਕੇ ਲੈ ਗਏ
ਇੱਥੇ ਆਪਣੇ ਘਰੇ ਚਵਾਈ ਕਰ ਸਕਦਾ, ਅੱਗੇ ਦੀ ਕੋਈ ਗਾਰੰਟੀ ਨਹੀਂ।
ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਗਏ, ਅੱਗੇ ਦੀ ਜ਼ਿੰਮੇਵਾਰੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਭੂਰ ਛਿੱਟੇ ਬਈ ਜ਼ਿੰਮੇਵਾਰੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਬਾਕੀ ਵੀਰੇ ਬਾਈ ਦੇ ਪਸ਼ੂ ਖਰੀਦਦੇ ਹੀ ਹੁੰਦੇ ਆ ਜੀ, ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਸਕਦੇ ਆ। ਬਾਈ ਦੱਸਦਾ ਕਿ 12 ਕਿਲੋ ਦੁੱਧ ਦੀ ਤੁਸੀਂ ਮੇਰੇ ਘਰੇ ਚਵਾਈ ਕਰ ਸਕਦੇ ਆ ਜੀ, ਆਪਦੀ 2 ਟਾਈਮ, 4 ਟਾਈਮ, 6 ਟਾਈਮ ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਅੱਗੇ ਦੀ ਬਾਈ ਕਹਿੰਦਾ ਕੋਈ ਗਾਰੰਟੀ ਨਹੀਂ, ਕਿਉਂਕਿ ਵੀਰੇ ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ, ਹੱਥੀਂ ਚਵਾਈ ਵਾਲਾ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਡੱਬੀ ਵਹਿੜ ਆ, ਤੁਹਾਨੂੰ ਪਤਾ ਵੀਰੇ ਇਹਨੂੰ ਤਾਂ ਕਰਮ ਵਾਲੀ ਨੂੰ ਜਿੰਨਾ ਤੁਸੀਂ ਪਾ ਦੋਗੇ ਤੇ ਓਨਾ ਤੁਸੀਂ ਕੱਢ ਸਕਦੇ ਆ ਜੀ। ਬਾਕੀ ਠੰਡੀ ਸੀਲ ਦੀ ਵੀ ਗਾਰੰਟੀ ਆ ਵੀਰੇ?
ਠੰਡੀ ਸੀਲ ਦੀ ਬਈ ਇੱਕ ਨੰਬਰ।
ਠੀਕ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂਜੀ।
ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਇਹਦਾ ਬਈ 32,000 ਰੁਪਈਆ।
ਹੋ ਜੂ ਮਾੜਾ ਮੋਟਾ ਜੀ?
ਮਾਣ ਤਾਣ ਕਰਦੇ ਕੋਈ ਵੀਰ ਭਰਾ ਫੋਨ ਲਾ।
ਠੀਕ ਹੈ ਵੀਰੇ, ਤੇ ਜਿਹੜੀ 2 ਨੰਬਰ ਸਿੰਗਾਂ ਵਾਲੀ ਵਹਿੜ ਆ, ਇਹਦਾ ਸੂਆ ਕਿੰਨਾ ਜੀ?
ਇਹ ਬਈ ਦੂਜਾ ਸੂਆ ਸੂਈ, ਆਪਣੇ ਘਰੇ ਹੀ ਸੂਈ ਹੈ।
ਕਦੋਂ ਸੂਈ ਹੈ ਜੀ?
ਸੂਈ ਨੂੰ ਵੀਰੇ ਹਫਤਾ ਹੋ ਗਿਆ, ਮਗਰ ਵੱਛੀ ਹੈ।
ਵੱਛੀ ਹੈ ਜੀ, ਬੱਚੇ ਤੇ ਮਿਲਦੀ ਹੈ ਜੀ?
ਹਾਂਜੀ, ਬੱਚੇ ਤੇ ਮਿਲਦੀ ਬਈ।
ਜੇਰ ਕੰਪਲੀਟ ਆ ਜੀ?
ਜੇਰ ਦੀ ਉਹ ਸਾਰੇ ਗਾਹੇ ਦੀ ਗਾਰੰਟੀ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ 8 ਲੀਟਰ ਆ, 7 ਦੀ ਗਾਰੰਟੀ ਆ।
ਜੋ 7 ਦੀ ਗਾਰੰਟੀ ਆ।
ਹਾਂਜੀ।
ਤੇ ਥਣਾਂ ਦੀ ਵੀਰੇ?
ਥਣ ਵੀਰੇ ਮਗਰਲੇ ਥਣ ਦੀ ਤਿੱਲ ਆ, ਖਤਮ ਨਹੀਂ, ਧਾਰਾ ਹੁੰਦੀ ਆ ਬਈ, ਪਸਮਾ ਵੀ ਕਰਦਾ, ਆਪਾਂ ਤਿੱਲ ਦੱਸ ਕੇ ਦੇਣੀ।
ਖਤਮ ਹੀ ਆ ਜਮਾ, ਗਿਣਤੀ ਦੀਆਂ ਧਾਰਾਂ ਹੁੰਦੀਆਂ।
ਹਾਂਜੀ, ਕੋਈ 5-7 ਧਾਰਾ ਵੀ।
ਠੀਕ ਆ, ਤਿਲ ਮੰਨ ਕੇ ਆ ਜੇ ਜੀ।
ਹਾਂਜੀ, ਤਿੰਨਾਂ ਦੀ ਬਈ ਓਕੇ ਆ।
ਤਿੰਨਾਂ ਥਣਾਂ ਦੀ ਓਕੇ ਆ। ਤੇ ਵੀਰੇ ਛੋਟਾ ਛੋਟਾ ਸਿੰਗ ਆ, ਮਾਰਦੀ ਮੂਰਦੀ ਤਾਂ ਨਹੀਂ ਜੀ?
ਨਾ ਬਈ ਕੋਈ ਵਾਸਤਾ ਹੀ ਨਹੀਂ ਉਹ ਆ, ਵੱਛੀ ਛੱਡ ਕੇ ਵਧੀਆ ਹੀ ਚੋਂਦੇ, ਜਿਵੇਂ ਮਰਜ਼ੀ ਕੋਈ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਜੇ ਵੀਰੇ ਹਾਈਟ ਦੀ ਗੱਲ ਕਰਕੇ ਤਾਂ ਨਾਰਮਲ ਆ ਜੀ। ਸੂਆ ਦੂਜਾ ਸੂਈ ਆ, ਬੱਚਾ ਮਗਰ ਵੱਛੀ ਆ ਜੀ। ਹਫਤਾ ਬਾਈ 10 ਦਾ ਸਮਾਂ ਹੋ ਗਿਆ ਸੂਈ ਨੂੰ ਜੀ। ਨੈਟ ਦੁੱਧ ਜਿਹੜਾ ਹੈਗਾ ਉਹ 8 ਕਿਲੋ ਆ। ਤੁਸੀਂ 7 ਮੰਨ ਕੇ ਆ ਜਾਓ, ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਛੋਟੀ ਛੋਟੀ ਸਿੰਗੀ ਜ਼ਰੂਰ ਆ, ਪਰ ਬਾਈ ਕਹਿੰਦਾ ਭੋਰਾ ਨਹੀਂ ਮਾਰਦੀ, ਆਪਣੀ ਫੁੱਲ ਗਾਰੰਟੀ ਆ ਜੀ। ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦਾ। ਬੈਕ ਸਾਈਡ ਤੋਂ ਜਿਹੜਾ ਇੱਕ ਥਣ ਆ ਵੀਰੇ ਉਹ ਤਿਲ ਆ, ਪਸਮਾ ਹੁੰਦਾ, ਧਾਰਾਂ ਹੁੰਦੀਆਂ ਬਾਈ ਦੱਸਦਾ ਇਹਦੇ ਚ, ਪਰ ਆਪਾਂ ਤਿਲ ਕਹਿ ਕੇ ਦੇਣੀ ਆ ਜੀ। ਬਾਕੀ ਕ੍ਰੋਸ ਅੰਗ ਆ, ਦੁੱਧ ਵੀ ਇਹਦਾ ਸੰਘਣਾ ਹੋਊਗਾ, ਫੈਟ ਵੀ ਚੰਗੀ ਆਊਗੀ। ਇਹਦੀ ਡਿਮਾਂਡ ਜਾਇਜ਼ ਜੀ ਵੀਰੇ?
ਇਹਦਾ ਵੀਰੇ ਮੁੱਲ 15 ਕਰਦੇ, 13 ਹੀ ਦੇ ਦਾਂਗੇ।
ਕਿੰਨਾ ਜੀ?
13,000 ਰੁਪਏ ਦੀ।
13,000 ਦੀ ਦੇ ਦੇਣੀ ਹੈ?
ਹਾਂਜੀ ਵੀਰੇ, ਆਫਰ ਹੀ।
ਆਫਰ ਹੀ ਆ। ਠੀਕ ਹੈ ਜੀ।
ਮੀਂਹ ਪੈਂਦੇ ਅੱਜ ਮੇਲੇ ਲੱਗੀ।
ਠੀਕ ਹੈ ਜੀ, ਮੇਲਾ ਹੀ ਆ। ਬਾਈ ਕਹਿੰਦਾ ਜਿਹੜਾ ਲੁੱਟ ਲਿਆ ਲੁੱਟ ਲਿਆ, 13,000 ਦੀ ਵਹਿੜ ਦੇ ਦਾਂਗੇ ਜੀ, ਮਗਰ ਵੀ ਵੱਛੀ ਮਿਲ ਜਾਣੀ।
ਹਾਂਜੀ, ਮਗਰ ਹੀ ਵੱਛੀ ਆ ਵੀਰੇ ਇਹਦੇ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।